ਨਗਰ ਕੌਂਸਲ ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਬਾਰੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਦੀ ਚਰਚਾ ਕੀਤੀ ਗਈ ਅਤੇ ਚਰਚਾ ਤੋਂ ਬਾਅਦ ਨਗਰ ਕੌਂਸਲ ਪ੍ਰਧਾਨ, ਸਮੂਹ ਕੌਂਸਲਰ ਅਤੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਨੇ ਕੈਮਰੇ ਸਾਹਮਣੇ ਆ ਕੇ ਕੀ ਕੁਝ ਕਿਹਾ ਅਤੇ ਲੋਕਾਂ ਦੀਆਂ ਮੰਗਾਂ ਨੂੰ ਕਿਵੇਂ ਧਿਆਨ ਰੱਖਿਆ ਜਾਏਗਾ ਤੇ ਕੀ ਵਿਕਾਸ ਕੀਤੇ ਜਾਣਗੇ, ਸਭ ਕੁਝ ਜਾਣਨ ਲਈ ਬਣੇ ਰਹੋ।
ਅੱਜ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਦੇ ਵਿੱਚ ਸਾਰੇ ਮਿਊਨਿਸਪਲ ਕੌਂਸਲਰ ਸਾਹਿਬਾਨ ਪਹੁੰਚੇ, ਉਹਨਾਂ ਦੇ ਨਾਲ ਨਾਲ ਅਹ ਵਿਸ਼ੇਸ਼ ਤੌਰ ਤੇ ਸਾਡੇ ਹਲਕੇ ਦੇ ਐਮਐਲਏ ਸਾਵਨਾ ਸਾਹਿਬ ਵੀ ਪਹੁੰਚੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਇਹ ਸਾਰੀ ਮੀਟਿੰਗ ਕੀਤੀ ਗਈ ਹੈ, ਇੱਕ ਦੋ ਮਤਿਆਂ ਨੂੰ ਛੱਡ ਕੇ ਉਹ ਪੈਂਡਿੰਗ ਕੀਤੇ ਗਏ, ਬਾਕੀ ਲਗਭਗ ਸਾਰੇ ਮਤੇ ਹੀ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਗਏ ਹੈ। ਕੁਝ ਸਰਕਾਰੀ ਮਤੇ ਸੀ ਤੇ ਉਸ ਤੋਂ ਇਲਾਵਾ ਤਕਰੀਬਨ ਵੀਹ ਕਰੋੜ ਅਠੱਤੀ ਲੱਖ ਰੁਪਏ ਦੇ ਡਿਵੈਲਪਮੈਂਟ ਦੇ ਕੰਮ ਸੀਗੇ, ਜਿਹਦੇ ਵਿੱਚ ਹਰ ਵਾਰਡ ਦੇ ਵਿੱਚ ਪੱਚੀ ਪੱਚੀ ਲੱਖ ਰੁਪਏ ਦੇ ਕੰਮ ਦੀ ਪ੍ਰਵਾਨਗੀ ਦਿੱਤੀ ਗਈ ਹੈ। ਉਸ ਤੋਂ ਇਲਾਵਾ ਜਿਹੜਾ ਅੰਡਰਬ੍ਰਿਜ ਦੇ ਥੱਲੇ ਪਾਣੀ ਖੜ ਜਾਂਦਾ ਬਰਸਾਤਾਂ ਦੇ ਦਿਨਾਂ ਦੇ ਵਿੱਚ, ਉਹ ਪਾਣੀ ਦੀ ਨਿਕਾਸੀ ਦੇ ਸਿਸਟਮ ਵਾਸਤੇ ਸੱਤ ਲੱਖ ਪਚੱਤਰ ਹਜ਼ਾਰ ਰੁਪਇਆ ਪ੍ਰਵਾਨ ਕੀਤਾ ਹੈ। ਸ਼ਹਿਰ ਦੀਆਂ ਦੋ ਦੋ ਕਮਿਊਨਿਟੀ ਹਾਲ ਨੇ, ਰਾਏ ਸਿੱਖ ਬਰਾਦਰੀ ਦਾ ਹੈ ਔਰ ਕਾਂਸ਼ੀ ਰਾਮ ਕਲੋਨੀ ਦੇ ਵਿੱਚ ਹੈ, ਉਹਦੇ ਵਾਸਤੇ ਵੀ ਉਹਨਾਂ ਦੀ ਰਿਪੇਅਰ ਵਾਸਤੇ ਦਸ ਦਸ ਲੱਖ ਰੁਪਇਆ ਮਨਜ਼ੂਰ ਕੀਤਾ ਗਿਆ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਮਿਊਨਿਸਪਲ ਕਮੇਟੀ ਦੇ ਪਾਰਕ ਨੇ, ਉਹਨਾਂ ਦਾ ਨਾਮਕਰਨ ਕਰਨਾ ਤੇ ਉਹਨਾਂ ਦੇ ਗੇਟ ਲਗਾਉਣੇ। ਇਸ ਤੋਂ ਇਲਾਵਾ ਜਿੰਨੇ ਵੀ ਸ਼ਹਿਰ ਦੇ ਵਿੱਚ ਖੁੱਲੇ ਨਾਲੇ ਹੈ, ਉਹਨਾਂ ਨੂੰ ਕਵਰ ਕਰਾਉਣ ਵਾਸਤੇ ਤੇ ਉਹਨਾਂ ਦੀ ਰਿਪੇਅਰ ਵਾਸਤੇ, ਇਸ ਤਰ੍ਹਾਂ ਦੇ ਕਈ ਹੋਰ ਫਿਜ਼ੀਕਲ ਕੰਮ ਨੇ। ਕੁਝ ਨਵੀਆਂ ਮਸ਼ੀਨਾਂ ਪਰਚੇਜ ਕਰਨੀਆਂ ਨੇ। ਅਹ ਇੱਕ ਕਸ਼ਯਪ ਬਰਾਦਰੀ ਦੇ ਵਾਸਤੇ ਸਾਡੇ ਜਿਹੜੇ ਐਮਸੀ ਰਾਧੇ ਸ਼ਾਮ ਜੀ ਨੇ, ਉਹਨਾਂ ਵੱਲੋਂ ਇੱਕ ਉਹਨਾਂ ਦੇ ਸਮਾਜ ਵੱਲੋਂ ਇੱਕ ਬੇਨਤੀ ਪੱਤਰ ਆਇਆ ਸੀ ਕਿ ਉਹਨਾਂ ਨੂੰ ਅੱਜ ਤੋਂ ਬਹੁਤ ਸਮਾਂ ਪਹਿਲਾਂ ਜਗ੍ਹਾ ਅਲਾਟ ਕੀਤੀ ਗਈ ਹੈ, ਤੇ ਉਹਦੇ ਵਾਸਤੇ ਵੀ ਵੀਹ ਲੱਖ ਰੁਪਏ ਅੱਜ ਜਿਹੜਾ ਪ੍ਰਵਾਨ ਕੀਤਾ ਗਿਆ ਉਸ ਦੇ ਵਿੱਚ। ਇਸ ਤਰ੍ਹਾਂ ਹੋਰ ਕਈ ਧਰਮਸ਼ਾਲਾ ਨੇ, ਪਾਰਕ ਨੇ, ਤੇ ਜਿਹੜੇ ਕਾਮਨ ਕੰਮ ਨੇ ਸ਼ਹਿਰ ਦੇ, ਇਹ ਕੰਮ ਜਿਹੜੇ ਆ ਸਾਰੇ ਕਰੀਬ ਕਰੀਬ ਵੀਹ ਕਰੋੜ ਅਠੱਤੀ ਲੱਖ ਦੇ ਕੰਮ ਡਿਵੈਲਪਮੈਂਟ ਦੇ ਪਾਸ ਕੀਤੇ ਗਏ ਨੇ।
ਜੇਕਰ ਗੱਲ ਕੀਤੀ ਜਾਵੇ ਪਾਰਕਾਂ ਦੀ ਤਾਂ ਤੁਹਾਡੇ ਬਿਲਕੁਲ ਨਾਲ ਸੰਜੇ ਗਾਂਧੀ ਮੈਮੋਰੀਅਲ ਪਾਰਕ ਹੈ, ਜਿਹਨੂੰ ਪ੍ਰਤਾਪ ਬਾਗ ਕਿਹਾ ਜਾਂਦਾ ਹੈ। ਇਸ ਦੇ ਵਿੱਚ ਘਾਹ ਦੀ ਕਟਾਈ ਜਿਹੜੀ ਕਿ ਡੇਢ ਤੋਂ ਦੋ ਫੁੱਟ ਤੋਂ ਵੱਡਾ ਘਾਹ ਹੋ ਚੁੱਕਿਆ, ਵ੍ਰਿਕਸ਼ ਜਿਹੜੇ ਜੰਗਲ ਦਾ ਰੂਪ ਲੈ ਚੁੱਕੇ ਨੇ। ਸਾਰਾ ਸ਼ਹਿਰ ਇੱਥੇ ਸੈਰ ਕਰਨ ਆਉਂਦਾ ਹੈ। ਸੱਪ ਤੇ ਜਾਨਵਰ ਤੇ ਮਧੂਮੱਖੀਆਂ ਦੇ ਛੱਤੇ ਬਹੁਤ ਵੱਡੇ ਲੰਬੇ ਸਮੇਂ ਤੋਂ ਨੇ। ਇਸ ਵੱਲ ਕਮੇਟੀ ਧਿਆਨ ਕਿਉਂ ਨਹੀਂ ਦੇ ਰਹੀ?
ਇਸ ਤਰ੍ਹਾਂ ਅਸੀਂ ਅੱਜ ਮਤਾ ਪਾਇਆ ਜਿਹਦੇ ਵਿੱਚ ਅਸੀਂ ਬੇਲਦਾਰ ਕਮ ਮਾਲੀ ਦੀ ਨਿਯੁਕਤੀ ਆਊਟਸੋਰਸ ਤੇ ਕਰਨ ਜਾ ਰਹੇ ਹਾਂ। ਮੈਨ ਪਾਵਰ ਦੀ ਕਮੀ ਹੋਣ ਕਰਕੇ ਕਈ ਵਾਰਡਾਂ ਦੇ ਵਿੱਚ ਸਮੱਸਿਆ ਆ ਰਹੀ ਹੈ ਔਰ ਮੈਂ ਸਮਝਦਾ ਕਿ ਇਹਦਾ ਜਿਹੜਾ ਜਲਦੀ ਹੀ ਅਸੀਂ ਜਿਹੜੇ ਨਵੇਂ ਬੰਦੇ ਭਰਤੀ ਕਰਕੇ ਉਹਨਾਂ ਨੂੰ ਜਿਹੜੇ ਇੱਕ ਇੱਕ ਦੋ ਦੋ ਪਾਰਕ ਵੰਡ ਦਿਆਂਗੇ ਔਰ ਬਹੁਤ ਜਲਦੀ ਅਸੀਂ ਜਿਹੜੀ ਇਹਨਾਂ ਦੀ ਬਿਜਲੀ ਦਾ ਕੰਮ ਕਰ
ਜੇਕਰ ਗੱਲ ਕੀਤੀ ਜਾਵੇ ਡੈੱਡ ਰੋਡ ਦੀ, ਤਾਂ ਉਹਦੇ ਗੇਟ ਲੱਗਣ ਵਾਸਤੇ ਸਾਹਿਬਜ਼ਾਦਾ ਅਜੀਤ ਸਿੰਘ ਮਾਰਗ ਰਕੇਸ਼ ਧੂੜੀਆ ਦੀ ਕਮੇਟੀ ਵੇਲੇ ਪਾਸ ਹੋਇਆ ਹੈ। ਤੁਹਾਡੀ ਕਮੇਟੀ ਜੋ ਤੁਸੀਂ ਬਣੀ ਸੀ, ਉਸ ਤੋਂ ਬਾਅਦ ਟੈਂਡਰ ਵੀ ਲੱਗ ਗਏ ਸੀ, ਪਰ ਉਹਦਾ ਹਾਲੇ ਤੱਕ ਗੇਟਾਂ ਦਾ ਟੈਂਡਰ ਦਾ ਕੰਮ ਹੀ ਸ਼ੁਰੂ ਨਹੀਂ ਹੋਇਆ। ਲਗਭਗ ਢਾਈ ਤਿੰਨ ਸਾਲ ਕਮੇਟੀ ਨੂੰ ਬਣੀ ਨੂੰ ਹੋ ਗਏ।
ਤੋ ਇਹ ਤੁਸੀਂ ਅੱਜ ਧਿਆਨ ਚ ਆਂਦਾ ਸਾਡੇ, ਅਸੀਂ ਜਲਦੀ ਹੀ ਇਹਦੇ ਤੇ ਅਹ, ਦੇਖਾਂਗੇ। ਇਸ ਤੋਂ ਪਹਿਲਾਂ ਸਾਡੇ ਕਿਸੇ ਧਿਆਨ ਨਹੀਂ ਦਿੰਦਾ। ਜੇ ਹੋਰ ਵੀ ਕੋਈ ਕੰਮ ਤੁਹਾਡੇ ਨੋਟਿਸ 'ਚ ਹੈ ਜਿਹੜਾ ਨਗਰ ਕੌਂਸਲ ਨੇ ਪਾਸ ਕੀਤਾ ਹੋਇਆ ਹੈ,
ਟੈਂਡਰ ਵੀ ਹੋਇਆ ਹੋਇਆ ਜੀ ਉਹਦਾ।
ਥੋੜੀ ਅਸੀਂ ਉਹ ਅੱਜ ਬੁਲਾ ਕੇ, ਸਾਰੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਦੇ ਬਾਰੇ ਤੁਹਾਨੂੰ।
ਦੀ ਮੀਟਿੰਗ ਹੋਈ, ਕਿਸ ਕਿਸ ਤਰ੍ਹਾਂ ਦੇ ਅਵਾਰਡ ਨੂੰ ਲੈ ਕੇ ਮੁਸ਼ਕਲਾਂ ਤੇ ਮੰਗਾਂ ਰੱਖੀਆਂ ਗਈਆਂ ਜੀ?
ਜੀ ਨਮਸਕਾਰ ਜੀ। ਅ, ਅੱਜ ਅ, ਨਗਰ ਕੌਂਸਲ ਦੇ ਵਿੱਚ ਅ, ਜੋ ਮੀਟਿੰਗ ਹੋਈ, ਉਹਦੇ ਵਿੱਚ ਅ, ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੇ ਕੁਝ ਜਿਹੜੇ ਪੇਮੈਂਟਸ ਵਗੈਰਾ, ਐਸਟੀਮੇਟ ਵਗੈਰਾ ਲਗਾਏ ਗਏ ਨੇ, ਤਾਂ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸ਼ਹਿਰ ਦੇ ਵੱਖ-ਵੱਖ ਵਾਰਡਾਂ ਨੂੰ ਲੈ ਕੇ, ਤਾਂ ਇੱਕੀ ਨੰਬਰ ਵਾਰਡ ਦੇ ਵਿੱਚ ਵੀ ਜਿਹੜੀਆਂ ਇੰਟਰਲੋਕਿੰਗ ਟਾਈਲਸ ਦੇ ਸੰਬੰਧਿਤ ਜਿਹੜੀ ਗਲੀਆਂ ਦੀ ਜ਼ਰੂਰਤ ਹੈ, ਉਹਦੇ ਸੰਬੰਧੀ ਪੱਚੀ ਲੱਖ ਦਾ ਮਤਾ ਪਾਇਆ ਗਿਆ। ਇਸ ਤੋਂ ਇਲਾਵਾ ਦੁਰਗਾ ਕਲੋਨੀ ਦੇ ਵਿੱਚ ਮੇਨਟੇਨੈਂਸ ਵਾਸਤੇ ਜਿਹੜੀ ਗਲੀਆਂ ਬਣਨੀਆਂ ਨੇ ਤੇ ਨਾਲ ਹੀ ਜਿਹੜੀਆਂ ਅ, ਖਾਲੇ ਵਗੈਰਾ ਨੇ, ਉਹਦੇ ਬਾਬਤ ਉਨਤਾਲੀ ਲੱਖ ਦਾ ਜਿਹੜਾ ਇਹ ਟੈਂਡਰ ਪਾਇਆ ਗਿਆ। ਰੋਡ ਜਾਲੀਆਂ ਦਾ, ਕੋਈ ਕਿਸੇ ਜਗ੍ਹਾ ਤੇ ਸੀਵਰ ਟੁੱਟੇ ਹੋਏ ਨੇ, ਤਾਂ ਉਹਨਾਂ ਸਾਰਿਆਂ ਨੂੰ ਅ, ਲੈਂਦੇ ਹੋਏ ਜਿਹੜੇ ਕਾਮਨ ਮਤੇ ਪਾਏ ਗਏ ਨੇ, ਤਾਂ ਅ, ਪਹਿਲ ਦੇ ਆਧਾਰ ਤੇ ਜਿਹੜਾ ਇਹ ਇਹ ਕੰਮ ਕੀਤੇ ਜਾਣ, ਉਹਦੇ ਵਾਸਤੇ ਅਜੇ ਅਪੀਲ ਵੀ ਕੀਤੀ ਗਈ ਹੈ। ਤਾਂ ਜਿਵੇਂ ਇਹ ਟੈਂਡਰ ਖੁੱਲਦੇ ਨੇ, ਤਾਂ ਇਹਦੇ ਤੇ ਜਿਹੜਾ ਨਾਲ ਦੀ ਨਾਲ ਜਿਹੜਾ ਕੰਮ ਕਰਵਾਉਣ ਦਾ ਆਸ਼ਵਾਸਨ ਦਿੱਤਾ ਗਿਆ ਔਰ ਐਮਐਲਏ ਸਾਹਿਬ ਨੂੰ ਅ, ਜਿਹੜੀ ਸਪੈਸ਼ਲੀ ਅਪੀਲ ਕੀਤੀ ਗਈ ਹੈ ਕਿ ਜਿਹੜੀ ਸਾਡੇ ਵਾਰਡ ਦੇ ਵਿੱਚ ਪੈਂਦੀ ਦੁਰ- ਅ, ਧੋਬੀ ਘਾਟ ਦੀ ਗਲੀ ਨੰਬਰ ਇੱਕ ਤੇ ਦੋ ਹੈ, ਜਿਹਦਾ ਲੈਵਲ ਨੀਵਾਂ ਹੋਣ ਕਰਕੇ ਲੋਕਾਂ ਨੂੰ ਬਾਰਿਸ਼ ਦਿਨਾਂ ਵਿੱਚ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਜਿਹੜਾ ਉਹ ਕੰਮ ਹੈ ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਨਾਲ ਹੀ ਜਿਹੜਾ ਦੁਰਗਾ ਕਲੋਨੀ ਦੇ ਵਿੱਚ ਖਾਲੇ ਨੂੰ ਕਵਰ ਕਰਨ ਸੰਬੰਧੀ ਵੀ ਜਿਹੜੇ ਅ, ਗੱਲ ਕੀਤੀ।
ਨਗਰ ਕੌਂਸਲ 'ਚ ਮੀਟਿੰਗ ਹੋਈ ਜੀ, ਕਿਸ ਕਿਸ ਤਰ੍ਹਾਂ ਦੇ ਮਤੇ ਰੱਖੇ ਗਏ ਤੇ ਕੀ ਕੀ ਮੰਗਾਂ ਰਹੀਆਂ ਸ਼ਹਿਰ ਦੀ?
ਨਹੀਂ, ਬਹੁਤ ਅੱਛੀ ਗੱਲ ਹੈ। ਅੱਜ ਮੀਟਿੰਗ ਹੋਈ, ਬੜੇ ਅੱਛੇ ਸਦਭਾਵਨਾ ਨਾਲ ਮੀਟਿੰਗ ਹੋਈ, ਸਾਰੇ ਮੈਂਬਰਸ ਨੇ ਕੀਤੀ ਹੈ। ਕੋਈ ਵੀ ਅਜਿਹਾ ਇਸ਼ੂ ਨਹੀਂ ਸੀ ਜਿਹਦੇ ਤੇ ਕੋਈ ਆਂਚ ਆਵੇ ਜਾਂ ਐਮਐਲਏ ਸਾਹਿਬ ਨੇ ਬਕਾਇਦਾ ਇਸ ਮੀਟਿੰਗ ਖੁਦ ਆਪ ਮੀਟਿੰਗ ਅਟੈਂਡ ਕੀਤੀ ਹੈ, ਆਪ ਮੀਟਿੰਗ ਲਈ ਆ ਕੇ ਤੇ ਸਾਰੇ ਮੈਂ ਜਿੰਨੇ ਵੀ ਮਤੇ ਸੀ, ਸਾਰੇ ਸਰਬਸੰਮਤੀ ਨਾਲ ਪਾਸ ਕੀਤੇ।
ਕੀ ਲੱਗਦਾ ਹੈ, ਮਤੇ ਬਾਅਦ ਸ਼ਹਿਰ ਦੇ ਜਿਹੜੇ ਵਿਕਾਸ ਕਾਰਜ ਪੈਂਡਿੰਗ?
ਔਰ ਅੱਗੇ ਵੀ ਹੋ ਰਹੇ ਨੇ, ਹੁਣ ਵੀ ਹੋਣਗੇ। ਕੁਝ ਪੈਸਾ ਪਿਆ ਕਮੇਟੀ, ਕੁਝ ਨਵੀਂ ਅਸੀਂ ਮਿਊਨਿਸਪਲ ਕਮੇਟੀ ਦੀ ਨਵੀਂ ਕਲੋਨੀ ਕੱਟਣ ਜਾ ਰਹੇ ਹਾਂ। ਉਹ ਤੋਂ ਮਹੀਨੇ ਡੇਢ ਮਹੀਨੇ ਜੋ ਆਪਸ਼ਨ ਹੋਏਗੀ, ਜਿਹੜਾ ਪੈਸਾ ਆਏਗਾ ਉਹ ਬਾਕੀ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਤੇ।
ਤੁਹਾਡਾ ਆਣਾ ਹੋਇਆ ਇੱਥੇ ਨਗਰ ਕੌਂਸਲ ਦੇ ਵਿੱਚ, ਦੱਸਿਆ ਕੋਈ ਮੀਟਿੰਗ ਸੀਗੀ।
ਅੱਜ ਨਗਰ ਕੌਂਸਲ ਫਾਜ਼ਿਲਕਾ ਵਿਖੇ ਅ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਰਿਗਾਰਡਿੰਗ ਜਿਹੜੀ ਮੀਟਿੰਗ ਰੱਖੀ ਗਈ ਸੀ, ਜਿਹੜੀ ਮੀਟਿੰਗ ਨਗਰ ਕੌਂਸਲ ਦੇ ਸਾਡੇ ਜਿਹੜੇ ਪ੍ਰਧਾਨ ਨੇ, ਕੌਂਸਲਰ ਸਾਹਿਬਾਨ ਨੇ ਇੱਕ ਜਿਹੜੀ ਮੀਟਿੰਗ ਕਰਨੀ ਹੁੰਦੀ ਹੈ, ਤਾਂ ਉਹ ਮੀਟਿੰਗ ਸੀਗੀ ਤੇ ਉਹਦੇ ਵਿੱਚ ਸ਼ਹਿਰ ਦੇ ਵਿਕਾਸ ਲਈ ਜਿਹੜੇ ਸੁਝਾਅ ਜਿਹੜੇ ਲਏ ਗਏ ਸਾਰਿਆਂ ਦੇ ਔਰ ਜਿਹੜੇ ਅਸੀਂ ਏਜੰਡੇ ਪਿੱਛੇ ਸਿਲੈਕਟ ਕੀਤੇ ਸੀ, ਸ਼ਹਿਰ ਦੇ ਹਰ ਵਾਰਡ ਦੇ ਵਿੱਚ ਜੋ ਕੰਮ ਹੋਣ ਵਾਲੇ ਨੇ ਜਾਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਹੋਣ ਵਾਲੇ ਨੇ, ਉਹਨਾਂ ਸਾਰਿਆਂ ਤੇ ਵਿਚਾਰ ਚਰਚਾ ਕੀਤੀ ਗਈ ਔਰ ਲਗਭਗ ਵੀਹ ਕਰੋੜ ਅਠੱਤੀ ਲੱਖ ਰੁਪਏ ਦੇ ਜਿਹੜੇ ਵਿਕਾਸ ਦੇ ਕਾਰਜ ਦੇ ਅੱਜ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਹੜੇ ਹੋਣ ਵਾਲੇ ਨੇ, ਉਹ ਜਿਹੜੇ ਅੱਜ ਮਤੇ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਾਸ ਕੀਤੇ ਗਏ ਨੇ ਔਰ ਇਹ ਕੰਮ ਜਿਹੜੇ ਅਗਲੇ ਆਉਣ ਵਾਲੇ ਇੱਕ ਡੇਢ ਸਾਲ ਦੇ ਵਿੱਚ ਵਿੱਚ ਇਹ ਸਾਰੇ ਕੰਮ ਨੇ ਜਿਹੜੇ ਪੂਰੇ ਕੀਤੇ ਜਾਣਗੇ। ਸਾਡੀ ਕੋਸ਼ਿਸ਼ ਹੈ ਵੀ ਅਗਲੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਨੇ ਅਸੀਂ ਸ਼ਹਿਰ ਦੇ ਵਿਕਾਸ ਦੇ ਜਿਹੜੇ ਪੂਰੇ ਕਰੀਏ।
ਵੀਹ ਕਰੋੜ ਰੁਪਇਆ ਕਿੱਥੇ ਕਿੱਥੇ ਲਾਇਆ ਜਾਏਗਾ?
ਦੇਖੋ, ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਲਗਭਗ ਹਰ ਵਾਰਡ ਦੇ ਵਿੱਚ ਪੱਚੀ ਲੱਖ ਦੇ ਜਿਹੜੇ ਮਤੇ ਨੇ। ਉਸ ਤੋਂ ਬਾਅਦ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਨੇ ਉਹਨਾਂ ਨੂੰ ਡਿਵੈਲਪ ਕਰਨਾ, ਮੇਨ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਡਿਵੈਲਪ ਕਰਨਾ, ਜਾਂ ਹੋਰ ਵੀ ਮੇਨ ਜੋ ਵੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਹੈ ਕਿਸੇ ਤਰੀਕੇ ਦੀ ਵੀ, ਉਹਦੇ 'ਚ ਹਰ ਇੱਕ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਉਹ ਸਾਰੇ ਇੱਕ ਦੇ ਵਿੱਚ ਲਿਆ ਗਿਆ।
ਐਮਐਲਏ ਸਾਹਿਬ, ਇਸ ਤੋਂ ਪਹਿਲਾਂ ਵੀ ਮੀਟਿੰਗ ਹੋਈ ਸੀ, ਉਦੋਂ ਵੀ ਕਿਹਾ ਗਿਆ ਸੀਗਾ ਕਿ ਪੱਚੀ ਪੱਚੀ ਲੱਖ ਰੁਪਏ ਸਾਰੇ ਵਾਰਡਾਂ ਨੂੰ ਦਿੱਤਾ ਜਾ ਰਿਹਾ ਹੈ, ਲੇਕਿਨ ਫਿਰ ਐਮਸੀ ਜਿਹੜੇ ਆ ਉਹ ਕਿਤੇ ਨਾ ਕਿਤੇ ਰੋਸ 'ਚ ਆ ਜਾਂਦੇ ਆ ਕਿ ਸਾਡੇ ਕੰਮ ਨਹੀਂ ਹੋ ਰਹੇ। ਉਹ ਦਿੱਕਤ ਕਿੱਥੇ ਆ ਰਹੀ ਹੈ?
ਦੇਖੋ, ਪਹਿਲਾਂ ਵੀ ਪਹਿਲਾਂ ਵੀ ਲਗਭਗ ਸਾਢੇ ਤਿੰਨ ਕਰੋੜ ਦੇ ਜਿਹੜੇ ਆਪਾਂ ਕੰਮ ਕਰਵਾਏ ਨੇ ਫਾਜ਼ਿਲਕਾ ਸ਼ਹਿਰ ਦੇ ਵਿੱਚ, ਚਾਹੇ ਵਾਰਡ ਨੇ, ਤੁਸੀਂ ਦੇਖ ਲਓ ਵਾਰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬਣਨ ਵਾਲੀਆਂ ਸੀ, ਹਰ ਵਾਰਡ ਦੇ ਵਿੱਚ ਸੜਕਾਂ ਜਿਹੜੀਆਂ ਬਣਵਾਈਆਂ ਗਈਆਂ।
ਸਾਰਾ ਸਿਸਟਮ ਕਿੱਥੇ ਸੌਰਟ ਆਊਟ ਕਰ ਰਹੇ ਹੋ?
ਔਰ ਉਸ ਤੋਂ ਬਾਅਦ ਸ਼ਹਿਰ ਦੀਆਂ ਮੇਨ ਸੜਕਾਂ ਸੀ, ਜਿੱਦਾਂ ਤੁਸੀਂ ਦੇਖ ਲਓ ਤੁਸੀਂ ਸਲੇਮ ਸ਼ਾਹ ਬਾਜ਼ਾਰ ਵਾਲੀ ਡਾਕਟਰ ਨਵਦੀਪ ਹੋਸਪਿਟਲ ਦੇ ਸਾਹਮਣੇ ਵਾਲੀ ਸੜਕ ਸੀ, ਬਹੁਤ ਮਾੜਾ ਹਾਲ ਸੀ, ਉਹ ਬਣਾਈ ਗਈ ਹੈ। ਸ਼ਾਸਤਰੀ ਚੌਂਕ ਤੋਂ ਲੈ ਕੇ ਰਾਜਾ ਸਿਨੇਮਾ ਤੱਕ ਜਿਹੜੀ ਰੋਡ ਦਾ ਬਹੁਤ ਮਾੜਾ ਹਾਲ ਸੀ, ਉਹ ਜਿਹੜੀ ਨਵੀਂ ਬਣਾਈ ਗਈ, ਜਿਹਨੂੰ ਆਪਾਂ ਵਾਰਡ ਬਾਜ਼ਾਰ ਵੀ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਘੰਟਾ ਘਰ ਤੋਂ ਲੈ ਕੇ ਰਾਜਾ ਸਿਨੇਮਾ ਤੱਕ ਉਹ ਸੜਕ ਬਣਾਈ ਗਈ ਹੈ, ਉੱਥੇ ਸੀਵਰੇਜ ਪਾਇਆ ਗਿਆ ਹੈ, ਘੰਟਾ ਘਰ ਦੇ ਆਸ-ਪਾਸ ਸੜਕਾਂ ਬਣਾਈਆਂ ਗਈਆਂ ਨੇ। ਹੋਰ ਵੀ ਜਿਹੜੀ ਅਨੇਕਾਂ ਜਿਹੜੀਆਂ ਸੜਕਾਂ ਜਿਹੜੀਆਂ ਖਰਾਬ ਸੀ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਬਣੀਆਂ ਸੀ, ਪਰ ਉਹਨਾਂ ਦਾ ਹਜੇ ਕੰਮ ਜਿਹੜਾ ਜਿਹੜਾ ਟਾਈਮ ਪੀਰੀਅਡ ਪੂਰਾ ਨਹੀਂ ਹੋਇਆ ਸੀ ਉਹਨਾਂ ਨਵੀਆਂ ਬਣਾਉਣ ਦਾ, ਤਾਂ ਉਹਨਾਂ ਦੇ ਪੈਚ ਵਰਕ ਜਿਹੜੇ ਨੇ ਜ਼ਰੂਰੀ ਸੀਗੇ, ਉਹ ਕਰਵਾਏ ਗਏ ਨੇ। ਇਸ ਤੋਂ ਇਲਾਵਾ ਵਿਜੇ ਕਲੋਨੀ ਵਾਲੀ ਸੜਕ, ਉਹਦਾ ਹੁਣ ਕੰਮ ਚੱਲ ਰਿਹਾ ਹੈ, ਤੇ ਉਹਦੇ ਵਿੱਚ ਜਿਹੜੇ ਖੰਭੇ ਆਉਂਦੇ ਸੀ ਉਹਨਾਂ ਨੂੰ ਸਾਈਡ ਕਰਾਉਣ ਦਾ ਜਿਹੜਾ ਉਹ ਵੀ ਹੁਣ ਜਿਹੜਾ ਆਪਣਾ ਬਿਜਲੀ ਵਿਭਾਗ ਹੈ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਹੋਰ ਵੀ ਸ਼ਹਿਰ ਦੇ ਅਨੇਕਾਂ ਜਿਹੜੇ ਕੰਮ ਨੇ ਉਹ ਸ਼ਹਿਰ ਦੇ ਵਿੱਚ ਕੀਤੇ ਗਏ ਨੇ। ਜਿਵੇਂ ਤੁਸੀਂ ਦੇਖ ਲਓ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਗੰਦਗੀ ਦੇ ਜਿਹੜਾ ਚੱਕਣ ਲਈ ਜਿਹੜੇ ਛੋਟੇ ਹਾਥੀ ਟਾਈਪ ਜਿਹੜੀਆਂ ਗੱਡੀਆਂ ਚਲਾਈਆਂ ਗਈਆਂ ਨੇ, ਅਨੇਕਾਂ ਹੋਰ ਵੀ ਜਿਹੜੇ ਸ਼ਹਿਰ ਦੇ ਵਿੱਚ ਕੰਮ ਕੀਤੇ ਗਏ ਨੇ। ਹੁਣ ਪਿੱਛੇ ਵੀ ਅਸੀਂ ਜਿਹੜੇ ਟੈਂਡਰ ਲਗਾਏ ਨੇ, ਸ਼ਹਿਰ ਦੀਆਂ ਕੋਈ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ, ਕੋਈ ਪੈਚ ਵਰਕ ਹੋਣ ਵਾਲੇ ਨੇ, ਔਰ ਕੋਈ ਟੈਂਡਰ ਲਗਾਏ ਨੇ ਜਿਵੇਂ ਸੀਵਰੇਜ ਦੇ ਢੱਕਣ ਜਿਹੜੇ ਟੁੱਟੇ ਸੀਗੇ, ਤੁਸੀਂ ਦੇਖਿਆ ਹੀ ਹੋਣਾ, ਜਿਹੜੇ ਉਹ ਲੱਗ ਰਹੇ ਨੇ, ਨਵੇਂ ਸੀਵਰੇਜ ਦੇ ਢੱਕਣ ਨੇ, ਜਾਲੀਆਂ ਨੇ, ਉਹ ਲੱਗ ਰਹੀਆਂ ਨੇ, ਤਾਂ ਸੀਵਰੇਜ ਦੀ ਸਫਾਈ ਦਾ ਕੰਮ ਚੱਲ ਰਿਹਾ ਹੈ। ਤਾਂ ਆਉਣ ਵਾਲੇ ਜਿਹੜੇ ਹੁਣ ਟੈਂਡਰ ਅਸੀਂ ਲਗਾਏ ਨੇ, ਆਉਣ ਵਾਲੇ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ ਇਹ ਵੀ ਕੰਮ ਜਿਹੜੇ ਪੂਰੇ ਹੋ ਜਾਣਗੇ। ਔਰ ਉਸ ਤੋਂ ਬਾਅਦ ਜਿਹੜੇ ਹੁਣ ਟੈਂਡਰ ਆਪਣਾ ਮਤੇ ਪਾਏ ਨੇ, ਇਹ ਵੀ ਜਿਹੜਾ ਆਉਣ ਵਾਲੇ ਅਸੀਂ ਸਾਲ ਡੇਢ ਦੇ ਵਿੱਚ ਵਿੱਚ ਟੀਚਾ ਰੱਖਿਆ ਹੈ, ਇਹ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਅਸੀਂ ਪੂਰੇ ਕਰੀਏ।
ਇਹ ਕੋਈ ਬਲਾਈਂਡ ਲੋਕ ਨੇ ਸਰ ਅੰਦਰ ਆਏ ਨੇ, ਕਹਿ ਰਹੇ ਆ ਸਾਡੀ ਸੁਣਾਈ ਨਹੀਂ ਹੋ ਰਹੀ ਸਰ।
ਹਾਂ, ਮਿਲਦਾ ਮੈਨੂੰ, ਹੁਣੇ ਮਿਲੇ ਨੇ, ਬਿਠਾਇਆ ਉਹਨਾਂ ਨੂੰ, ਮੇਰੀ ਗੱਲ ਸੁਣਦੇ ਆ ਕੀ ਗੱਲ ਹੈ, ਜੋ ਵੀ ਉਹਨਾਂ ਦਾ ਮਸਲਾ ਹੈ, ਜੋ ਵੀ ਲੀਗਲੀ ਹੈ, ਲੀਗਲੀ ਤੌਰ ਤੇ ਜੋ ਵੀ ਹੁੰਦਾ ਅਸੀਂ ਜ਼ਰੂਰ ਕਰਾਂਗੇ।
ਠੀਕ।
ਇੱਕ ਸ਼ਹਿਰ ਤੇ ਕੋਈ ਸੜਕਾਂ ਜਿਵੇਂ ਡੈੱਡ ਰੋਡ ਹੈ ਜਾਂ ਗਊਸ਼ਾਲਾ ਲਿੰਕ ਰੋਡ ਹੈ, ਕਹਿੰਦਾ ਮੰਡੀ ਬੋਰਡ ਦੀਆਂ, ਮੰਡੀ ਬੋਰਡ ਕਹਿ ਰਿਹਾ ਵੀ ਸੀਵਰੇਜ ਵਾਲਿਆਂ ਨਗਰ ਕੌਂਸਲ ਨੇ ਤੋੜੀਆਂ, ਉਹ ਬਣਾਉਣਗੇ। ਨਗਰ ਕੌਂਸਲ ਕਹਿੰਦੀ ਉਹ ਬਣਾਉਣਗੇ, ਉਹ ਵਿੱਚ ਰੋਕ ਲਈਆਂ।
ਅਸੀਂ ਇਸ ਵਿੱਚ ਜ਼ਿਆਦਾ ਮੈਂ ਨਹੀਂ, ਡਿਪਾਰਟਮੈਂਟਾਂ ਦੇ ਕੰਮ ਹੁੰਦੇ ਨੇ, ਮੈਂ ਉਹਨਾਂ ਦਾ ਨਹੀਂ ਉਲਝਣ ਵਿੱਚ ਪਾਉਣਾ ਚਾਹੁੰਦਾ। ਅਸੀਂ ਜਿਹੜਾ ਰਿਪੇਅਰ ਦਾ ਟੈਂਡਰ ਹੋਣਾ ਸੀ ਨਗਰ ਕੌਂਸਲ ਤੋਂ ਲਗਾਇਆ ਗਿਆ ਹੈ। ਜਿਵੇਂ ਗਊਸ਼ਾਲਾ ਰੋਡ ਥੋੜਾ ਜਿਹਾ ਟੁੱਟਾ ਹੈ, ਉਸ ਰਿਪੇਅਰ ਦੇ ਵਿੱਚ ਉਸ ਉਹਦੇ ਤੋਂ ਹੀ ਅਸੀਂ ਕਰਾ ਦਿਆਂਗੇ। ਔਰ ਇੱਕ ਜਿਹੜੀ ਜੰਡ ਵਾਲਾ ਖਰਤਾ ਰੋਡ ਹੈ, ਉਹ ਅ, ਮੰਡੀ ਬੋਰਡ ਦੀ ਰੋਡ ਹੈ, ਪੰਜਾਬ ਮੰਡੀ ਬੋਰਡ ਉਹਨਾਂ ਨੇ ਬਣਾਉਣੀ ਹੈ, ਤਾਂ ਉਹ ਐਕਸ਼ਨ ਨੂੰ ਹਦਾਇਤ ਕਰ ਦਿੱਤੀ ਗਈ ਹੈ ਸਾਡੇ ਵੱਲੋਂ ਕਿ ਬੜਾ ਜਲਦੀ ਉਹਦਾ ਜਿਹੜਾ ਐਸਟੀਮੇਟ ਲਾਇਆ ਜਾਵੇ, ਉਸ ਤੋਂ ਬਾਅਦ ਜਿਹੜਾ ਫੰਡ ਨੇ ਉਹਨਾਂ ਰਿਲੀਜ਼ ਕਰਾ ਦਿੱਤੇ ਜਾਣਗੇ ਔਰ ਉਹ ਜਿਹੜੀ ਉਹ ਵੀ ਰੋਡ ਬਣਾ ਕੇ ਜਿਹੜੀ ਹੈ ਅ, ਉਹ ਜਿਹੜੀ ਚਾਲੂ ਕੀਤੀ ਜਾਵੇ।
ਇੱਕ ਤਿੰਨ ਚਾਰ ਸਾਲ ਪਹਿਲਾਂ ਟੈਂਡਰ ਹੋਇਆ ਸੀ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਦਾ ਨਾਮ ਰੱਖਣ ਬਾਰੇ, ਮਤਾ ਵੀ ਪਾਇਆ ਗਿਆ ਸੀ, ਟੈਂਡਰ ਵੀ ਹੋ ਗਿਆ ਸੀ ਡੈਡ ਰੋਡ ਦਾ ਨਾਮ ਬਦਲਣ ਵਾਸਤੇ। ਉਹ ਬੋਰਡ ਪਿੱਲਰ ਹਾਲੇ ਤੱਕ ਕੰਮ ਸ਼ੁਰੂ ਨਹੀਂ ਹੋਇਆ।
ਦੇਖੋ, ਐਸੇ ਮੇਰੀ ਤੁਸੀਂ ਨੌਲੇਜ ਚ ਲਿਆਂਦਾ, ਮੇਰੀ ਨੌਲੇਜ ਚ ਨਹੀਂ ਹੈ, ਤਾਂ ਉਹ ਮੈਂ ਅਧਿਕਾਰੀਆਂ ਨੂੰ ਉਹਦੇ ਬਾਰੇ ਅਹ, ਲੈ ਲੈਂਦੇ ਹਾਂ ਰਿਪੋਰਟ, ਡਿਸਕਸ ਕਰਕੇ ਜੋ ਵੀ ਹੈ, ਜੋ ਵੀ ਲੀਗਲੀ ਹੈ, ਉਹ ਅਸੀਂ ਕਰਾਂਗੇ। ਤਾਂ ਹੋਰ ਵੀ ਜੇ ਕੋਈ ਹੈਗਾ ਤੁਹਾਡੀ ਨੌਲੇਜ, ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਜੇ। ਜੋ ਜੋ ਵੀ ਲੀਗਲੀ ਹੋਣ ਵਾਲਾ, ਉਹ ਅਸੀਂ ਪ੍ਰੋਸੈਸ ਜਿਹੜਾ ਜਲਦੀ ਪੂਰਾ ਕਰਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।